ਧਰਨਾ ਤਾਂ ਦਿੱਤਾ ਜਾ ਰਿਹਾ ਤੇ ਜੋ ਮਤਲਬ ਕਿ ਕਿਸਾਨਾਂ ਦੀ ਅੱਵਲ ਫਸਲ ਬਚੀ ਨਹੀਂ ਹੈਗੀ, ਜਿਹੜੀ ਮਾੜੀ ਮੋਟੀ ਬਚੀ ਹੈਗੀ ਆ ਤੇ ਪਰਾਲੀਆਂ ਤੇ ਖੈਰ ਲੱਭਦੇ ਨੇ, ਮਿੱਟੀ ਦੇ ਨਾਲ ਹੀ ਬਰਬਾਦ ਹੋ ਗਈਆਂ, ਰਲ ਗਈ ਮਿੱਟੀ ਵਿੱਚ ਰਲ ਗਈ ਆ। ਤੇ ਕਹਿੰਦੇ ਵੀ ਤੁਸੀਂ ਆਖਦੇ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਵਾ, ਜੋ ਕਿ ਇਹ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਵਾ ਤੇ ਤੁਹਾਡੇ ਕੋਲ ਕੋਈ ਮਸ਼ੀਨਰੀ ਨਹੀਂ ਪਰਾਲੀ ਇਕੱਠੀ ਕਰਨ ਵਾਸਤੇ, ਤੇ ਕਿਸਾਨ ਕੀ ਕਰਨ, ਪਰਾਲੀ ਕਿੱਥੋਂ ਖੜਨ, ਕੀ ਹੱਲ ਕਰਨ? ਹਰ ਕਿਸਾਨ ਦੇ ਕੋਲੋਂ ਜਿਹਦੇ ਕੋਲ ਇੱਕ ਏਕੜ ਜਾਂ ਦੋ ਏਕੜ ਜ਼ਮੀਨ ਹੈਗੀ ਆ, ਉਹਨਾਂ ਨੇ ਮਸ਼ੀਨਰੀ ਨਹੀਂ ਰੱਖੀ ਹੈਗੀ। ਤੇ ਜੋ ਆ ਇਹ ਹੁਣ ਆਪਣੀ ਮਸ਼ੀਨਾਂ ਆਈਆਂ ਵਾ, ਜਿਹੜੇ ਪੰਜ ਪੰਜ ਜਾਂ ਸੱਤ ਸੱਤ ਹਜ਼ਾਰ ਰੁਪਇਆ ਲੈ ਕੇ ਏਕੜ ਦਾ ਝੋਨਾ ਕੱਟਣ ਆ, ਇੰਨੀ ਤੇ ਏਕੜ ਦੇ ਵਿੱਚੋਂ ਫਸਲ ਨਹੀਂ ਨਿਕਲਦੀ ਹੈਗੀ। ਤੇ ਜੇ ਕੋਈ ਮਾੜੀ ਮੋਟੀ ਨਿਕਲਦੀ ਹੈਗੀ ਆ ਤੇ ਉਹ ਤੇ ਮੰਡੀਆਂ ਵਾਲੇ ਆੜ੍ਹਤ ਦੇ ਜਿਹੜੇ ਆ ਉਹ ਵਿੱਚ ਇੰਨਾ ਕੁ ਟਾਂਕਾ ਲਾਉਂਦੀ ਆ ਵੀ ਉਹ ਜ਼ਿਮੀਂਦਾਰ ਦੇ ਪੱਲੇ ਕੱਖ ਪੈ ਨਹੀਂ, ਤੇ ਜ਼ਿਮੀਂਦਾਰ ਨੂੰ ਤੇ ਦਵੱਲੀਆਂ ਵਿੱਚ ਪੈਣ ਡਈ ਆ ਤੇ ਸਰਕਾਰ ਲੁੱਟ ਪਾਈ ਜਾਂਦੀ ਆ। ਤੇ ਕੁਛ ਚਲੋ ਆਉਣ ਵਾਲਾ ਦਾ ਮੌਸਮ ਇੰਨਾ ਮਾੜਾ ਆਇਆ, ਉਹਦੇ ਨਾਲ ਬੜਾ ਨੁਕਸਾਨ ਜ਼ਿਮੀਂਦਾਰਾਂ ਦਾ ਹੋਇਆ ਵਾ। ਤੇ ਇਹ ਇਹਨਾਂ ਸਰਕਾਰਾਂ ਨੇ ਕੀ ਮੁਆਵਜ਼ਾ ਦੇਣਾ ਵਾ ਜਿਹੜੇ ਆਪ ਹੀ ਲੁੱਟ ਖਸੁੱਟ ਕਰਨ ਦੇ ਆ।
ਮੈਂ ਗੁਰਦਾਸ ਕੌਰ, ਜ਼ਿਲ੍ਹਾ ਆਗੂ ਹਰਜੀਤ ਕੌਰ। ਪਰਾਲੀ ਦੇ ਮੁੱਦੇ ਦੇ ਉੱਤੇ ਉਹ ਗੱਲ ਅਸੀਂ ਕਰਦੇ ਪਏ ਕਿ ਪਰਾਲੀ ਦੇ ਜਿਹੜਾ ਕਹਿੰਦੇ ਆ ਕਿ ਧੂੰਆਂ ਦਿੱਲੀ ਤੱਕ ਪਹੁੰਚਦਾ, ਪਰਾਲੀ ਦਾ ਧੂੰਆਂ ਦਿੱਲੀ ਤੱਕ ਨਹੀਂ ਪਹੁੰਚਦਾ। ਇੰਨੇ ਰਾਵਣ ਇੱਥੇ ਸਾੜੇ ਰਹੇ ਆ, ਉਹਨਾਂ ਦਾ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਨਹੀਂ ਪਹੁੰਚਿਆ? ਉਹ ਵੀ ਤੇ ਪਹੁੰਚਿਆ ਆ। ਬਾਕੀ ਗੰਨੇ ਦੀ ਅਸੀਂ ਸਾਡੀ ਮੰਗ ਆ ਕਿ ਜਿਹੜਾ ਗੰਨੇ ਦਾ ਸਾਡਾ ਬਕਾਇਆ ਰਹਿੰਦਾ ਵਾ, ਉਸ ਮਸਲੇ ਵਾਸਤੇ ਸਾਡੀਆਂ ਤਿੰਨ ਚਾਰ ਮੰਗਾਂ, ਉਸ ਮਸਲੇ ਮਸਲੇ ਦੀ ਅਣਮਿੱਥੇ ਸਮੇਂ ਵਾਸਤੇ ਇੱਥੇ ਆਪਣਾ ਧਰਨਾ ਲਾਇਆ ਹੋਇਆ ਵਾ। ਮੈਂ ਪੈਲੀਆਂ ਦੇ ਵਿੱਚ ਪਾਣੀ ਆ, ਪਾਣੀ ਜਿਹੜਾ ਪੈਲੀਆਂ ਦੇ ਵਿੱਚ ਪੈਲੀਆਂ ਸੁੱਕਣ ਤੇ ਨਹੀਂ ਆਉਂਦੀਆਂ, ਫਸਲਾਂ ਮਾੜੀਆਂ ਮੋਟੀਆਂ ਜਿਹੜੀਆਂ ਕਿਸਾਨਾਂ ਨੂੰ ਹੈਗੀਆਂ ਉਹ ਤੇ ਉਹਨਾਂ ਨੇ ਵਢਾ ਕੇ ਆਪਣੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਸੁੱਟਣੀ।
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕਮੇਟੀ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਡੀਸੀ ਦਫ਼ਤਰੇ। ਮੰਗਾਂ ਸਾਡੀਆਂ ਇਹ ਆ, ਪਹਿਲੀ ਮੰਗ ਸਾਡੀ ਗੰਨੇ ਦੀ ਮੰਗ ਆ ਕਿ ਗੰਨੇ ਦਾ ਅਜੇ ਤੱਕ ਪਿਛਲਾ ਗੰਨਾ ਇਹਨਾਂ ਦੀ ਪੜਾਈ ਕੀਤੀ ਆ, ਗੰਨਾ ਕਿਸਾਨ ਨੇ ਮਿਲਾਂ ਨੂੰ ਦਿੱਤਾ ਤੇ ਚਾਰ ਸੌ ਬੱਤੀ ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮਿੱਲਾਂ ਦਾ ਰਹਿਣ ਡਿਆ, ਇਕਾਹਠ ਰੁਪਈਏ ਪੰਜਾਹ ਪੈਸੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੰਨਾ ਸੁੱਟਿਆ ਉਹ ਵੀ ਉਹ ਚਾਰ ਸੌ ਬੱਤੀ ਕਰੋੜ ਰੁਪਈਆ ਜੇ ਰਹਿਣ ਡਿਆ। ਉਹ ਨਹੀਂ ਤਾਂ ਇਹ ਮੰਗ ਹੈ ਇੱਕ ਤੇ ਸਾਡੀ ਉਹ ਜਾਰੀ ਕੀਤਾ ਜਾਵੇ ਪੰਦਰਾਂ ਪਰਸੈਂਟ ਵਿਆਜ ਦੇ ਸਮੇਤ ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀਆਂ ਉਹਦੇ ਮੁਤਾਬਕ। ਦੂਜੀ ਮੰਗ ਸਾਡੀ ਇਹ ਆ ਵੀ ਕਿਸਾਨ ਮਜਬੂਰ ਹੋ ਕੇ ਪਰਾਲੀ ਨੂੰ ਅੱਗ ਲਾਉਂਦਾ, ਕੋਈ ਉਹਦੀ ਇਹ ਨਹੀਂ ਹੈਗੀ ਵੀ ਉਹ ਧੌਂਸ ਨਾ ਲਾਉਂਦਾ, ਕਿਉਂਕਿ ਤੁਸੀਂ ਜੋ ਐਨਜੀਟੀ ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ, ਤੁਸੀਂ ਉਹ ਦੇ ਨਹੀਂ ਰਹੇ ਕਿਸਾਨ ਨੂੰ ਛੇ ਹਜ਼ਾਰ ਰੁਪਈਆ ਜਾਂ ਦੋ ਸੌ ਰੁਪਈਆ ਬਾਉਂਸ ਕੁਇੰਟਲ ਦੇ ਉੱਤੇ। ਜਦੋਂ ਉਹਦਾ ਤੁਸੀਂ ਪੂਰਾ ਨਹੀਂ ਕਰ ਰਹੇ ਤੇ ਫੇਰ ਉਹ ਕੀ ਕਰੂਗਾ? ਮਸ਼ੀਨਰੀ ਉਹਦੇ ਕੋਲ ਨਹੀਂ ਹੈਗੀ, ਦੋ ਦੋ ਤਿੰਨ ਤਿੰਨ ਕਿੱਲੇ ਦਾ ਉਹ ਮਾਲਕ ਆ। ਉਹ ਉਹ ਸਾਡੀ ਮੰਗ ਆ ਕਿ ਜਿਹੜੇ ਕਿਸਾਨ ਮਜਬੂਰੀ ਵਾਸ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਪਰਚੇ, ਰੈੱਡ ਐਂਟਰੀ ਵਾਲੇ ਜੁਰਮਾਨੇ ਪਾਉਣੇ ਬੰਦ ਕੀਤੇ ਜਾਣ। ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫਿਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਅਸੀਂ ਘੇਰਾਂਗੇ। ਜੇ ਸਾਡਾ ਕਿਸਾਨ ਜਿਹੜਾ ਅੱਗ ਲਾਊਗਾ, ਉਹਦੀ ਮਜਬੂਰੀ ਆ।